ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਘਰ ਵਿੱਚ ਬੜੇ ਹੋਣ ਜਾਂ ਛੋਟੇ ਹੋਣ, ਪਾਓ ਭਾਜੀ ਸਾਰਿਆਂ ਨੂੰ ਹੀ ਬਹੁਤ ਵਧੀਆ ਲੱਗਦੀ ਹੁੰਦੀ ਹੈ, ਪਰ ਆਪਾਂ ਨੂੰ ਲੱਗਦਾ ਵੀ ਉਹਨੂੰ ਬਣਾਉਣ ਦੇ ਵਿੱਚ ਬਹੁਤ ਖੇਚਲ ਹੈ, ਇਸ ਕਰਕੇ ਆਪਾਂ ਨਹੀਂ ਬਣਾਉਂਦੇ। ਪਰ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਘੀਏ ਦੇ ਨਾਲ ਪਾਓ ਭਾਜੀ ਤੁਸੀਂ ਘਰੇ ਕਿਵੇਂ ਬਣਾ ਸਕਦੇ ਹੋ ਉਹ ਦੱਸਾਂਗੇ। ਇਹਦੇ ਲਈ ਆਪਾਂ ਕੋਈ ਵੀ ਹੋਰ ਸਬਜ਼ੀਆਂ ਨਹੀਂ ਲਈ ਹੈਗੀਆਂ। ਸਭ ਤੋਂ ਪਹਿਲਾਂ ਆਪਾਂ ਕੁੱਕਰ ਦੇ ਵਿੱਚ ਜਿਹੜਾ ਪਾਣੀ ਆ ਉਹ ਗਰਮ ਕਰਨਾ ਰੱਖ ਦਿੱਤਾ ਹੈ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਇਹ ਪਾਓ ਭਾਜੀ ਦੀ ਸਬਜ਼ੀ ਵਿੱਚ ਸਭ ਤੋਂ ਮੇਨ ਇੰਗਰੀਡੀਐਂਟ ਆਪਣਾ ਘੀਆ ਹੈ ਜੀ, ਅਤੇ ਘੀਆ ਗਰਮੀਆਂ ਦੇ ਵਿੱਚ ਬਹੁਤ ਹੀ ਸਸਤਾ ਵੀ ਮਿਲ ਜਾਂਦਾ ਅਤੇ ਸਿਹਤ ਲਈ ਵੀ ਬਹੁਤ ਚੰਗਾ ਹੁੰਦਾ ਹੈ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮੂੰਗੀ ਮਸਰੀ ਦਾਲ ਹੈ ਜਿਹੜੀ ਉਹ ਪਾ ਲਾਂਗੇ। ਦਾਲ ਉਰੇ ਤਿੰਨ ਕੁ ਚਮਚ ਦੇ ਕਰੀਬ ਸੀ। ਉਸ ਤੋਂ ਬਾਅਦ ਆਪਾਂ ਘੀਆ ਅਤੇ ਆਲੂ ਲਏ ਨੇ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਬਰੀਕ ਬਰੀਕ ਕੱਟ ਲਿਆ ਹੈ ਅਤੇ ਉਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ। ਇੱਥੇ ਆਪਾਂ ਘੀਆ ਅਤੇ ਆਲੂਆਂ ਨੂੰ ਚੰਗੀ ਤਰ੍ਹਾਂ ਉਬਾਲ ਰਹੇ ਹਾਂ। ਬਸ ਜੀ, ਇਸ ਤੋਂ ਬਾਅਦ ਆਪਾਂ ਇਹਨੂੰ ਢੱਕਣ ਲਗਾ ਕੇ ਤਕਰੀਬਨ ਤਿੰਨ ਸੀਟੀਆਂ ਲਵਾਵਾਂਗੇ। ਤਿੰਨ ਸੀਟੀਆਂ ਦੇ ਵਿੱਚ ਵਿੱਚ ਆਪਣੇ ਆਲੂ ਅਤੇ ਆਪਣੀ ਘੀਆ ਚੰਗੀ ਤਰ੍ਹਾਂ ਗਲ ਜਾਣਗੇ। ਜੇ ਤੁਹਾਨੂੰ ਲੱਗੇ ਵੀ ਤੁਹਾਡੇ ਹਲੇ ਵੀ ਹਾਰਡ ਨੇ ਤਾਂ ਤੁਸੀਂ ਇੱਕ ਦੋ ਸੀਟੀਆਂ ਹੋਰ ਲਵਾ ਸਕਦੇ ਹੋ, ਪਰ ਇੰਨੇ ਦੇ ਵਿੱਚ ਇਹ ਰੈਡੀ ਹੋ ਜਾਂਦੇ ਨੇ। ਇਹਨਾਂ ਦਾ ਚੰਗੀ ਤਰ੍ਹਾਂ ਪੱਕਣਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਆਪਾਂ ਅੱਗੇ ਜਾ ਕੇ ਇਹਨਾਂ ਨੂੰ ਮੈਸ਼ ਕਰਨਾ ਹੈ। ਇਹੀ ਆਪਣੀ ਪਾਓ ਭਾਜੀ ਦਾ ਬੇਸ ਹੋਣਗੇ। ਆਲੂ ਅਤੇ ਘੀਆ ਬਹੁਤ ਚੰਗੀ ਤਰ੍ਹਾਂ ਪੱਕ ਗਏ ਨੇ। ਆਪਾਂ ਮੈਸ਼ਰ ਜਾਂ ਘੋਟਣੇ ਦੀ ਮਦਦ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਅਤੇ ਨਾਲ ਹੀ ਆਪਾਂ ਇਹਨਾਂ ਨੂੰ ਸਾਈਡ 'ਤੇ ਥੋੜ੍ਹੀ ਦੇਰ ਰਝਾਵਾਂਗੇ। ਆਪਾਂ ਥੋੜ੍ਹਾ ਜਿਹਾ ਜਿਹੜਾ ਇਹਨਾਂ ਦਾ ਐਕਸਟਰਾ ਪਾਣੀ ਹੈ ਉਹ ਸੋਕਣਾ ਹੈ। ਇੰਨੇ ਆਪਾਂ ਤੜਕਾ ਤਿਆਰ ਕਰ ਲੈਣਾ। ਤੜਕੇ ਲਈ ਅਸੀਂ ਉਰੇ ਘਰੇ ਹੀ ਅਦਰਕ ਲਸਣ ਦਾ ਪੇਸਟ ਤਿਆਰ ਕਰ ਲਿਆ ਹੈ। ਘਰ ਦਾ ਹੀ ਜ਼ਿਆਦਾ ਵਧੀਆ ਟੇਸਟ ਦਿੰਦਾ ਹੈ। ਨਾਲ ਆਪਾਂ ਪਿਆਜ਼ ਲਏ ਨੇ ਅਤੇ ਟਮਾਟਰ ਨੂੰ ਆਪਾਂ ਬਰੀਕ ਬਰੀਕ ਪੇਸਟ ਤਰ੍ਹਾਂ ਦਾ ਬਣਾ ਲਿਆ ਹੈ। ਥੋੜ੍ਹਾ ਜਿਹਾ ਵਿੱਚ ਆਪਾਂ ਧਨੀਆ ਵੀ ਪਾ ਲਿਆ ਸੀ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਲਿਆ ਹੈ, ਸਰ੍ਹੋਂ ਦਾ ਤੇਲ ਲਿਆ ਹੈ ਜੀ, ਅਤੇ ਸਭ ਤੋਂ ਪਹਿਲਾਂ ਉਹਦੇ ਵਿੱਚ ਆਪਣਾ ਅਦਰਕ ਲਸਣ ਦਾ ਪੇਸਟ ਜਾਏਗਾ। ਆਪਾਂ ਸਭ ਤੋਂ ਪਹਿਲਾਂ ਇਹੀ ਪਾਵਾਂਗੇ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਅਤੇ ਖੁਸ਼ਬੂ ਵੀ ਬਹੁਤ ਵਧੀਆ ਆ ਜਾਂਦੀ ਹੈ। ਇਹਨਾਂ ਨੂੰ ਬਸ ਆਪਾਂ ਥੋੜ੍ਹਾ ਜਿਹਾ ਭੁੰਨਣਾ ਹੈ ਜੀ। ਜਦ ਥੋੜ੍ਹਾ ਜਿਹਾ ਭੁੰਨ ਜਾਏਗਾ ਫਿਰ ਆਪਾਂ ਜੀਰਾ ਪਾਵਾਂਗੇ। ਜੇ ਜੀਰਾ ਆਪਾਂ ਪਹਿਲਾਂ ਪਾਵਾਂਗੇ ਤਾਂ ਜੀਰਾ ਜਲ ਸਕਦਾ ਹੈ। ਅਤੇ ਨਾਲ ਹੀ ਆਪਾਂ ਪਾਈ ਹੈ ਹਿੰਗ ਥੋੜ੍ਹੀ ਜਿਹੀ।
ਆਪਾਂ ਇਹਨਾਂ ਨੂੰ ਬਿਲਕੁਲ ਡਾਰਕ ਬਰਾਊਨ ਨਹੀਂ ਕਰਨਾ, ਬਸ ਹਲਕਾ ਹਲਕਾ ਭੁੰਨਣਾ ਹੈ। ਜਦੋਂ ਇਹਨਾਂ ਦੀ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਜਾਵੇ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਅਸੀਂ ਬਰੀਕ ਬਰੀਕ ਕੱਟ ਲਏ ਸੀਗੇ, ਕਿਉਂਕਿ ਪਾਵ ਭਾਜੀ ਦੇ ਵਿੱਚ ਜ਼ਿਆਦਾਤਰ ਸਬਜ਼ੀਆਂ ਨੇ ਜਿਹੜੀਆਂ ਦਿਖਦੀਆਂ ਨਹੀਂ ਹੁੰਦੀਆਂ, ਚੰਗੀ ਤਰ੍ਹਾਂ ਮੈਸ਼ ਹੋਈਆਂ ਹੁੰਦੀਆਂ ਨੇ, ਇਸ ਕਰਕੇ ਅਸੀਂ ਪਿਆਜ਼ ਬਰੀਕ ਬਰੀਕ ਕੱਟ ਲਏ ਨੇ। ਤੇ ਹੁਣ ਇਹਨਾਂ ਨੂੰ ਵੀ ਭੁੰਨਾਂਗੇ। ਇੰਨੇ ਭੁੰਨ ਰਹੇ ਨੇ, ਸਾਈਡ ਤੇ ਆਪਾਂ ਇੱਕ ਹੋਰ ਮਸਾਲਾ ਤਿਆਰ ਕਰਾਂਗੇ, ਜਿਹਦੇ ਲਈ ਸਭ ਤੋਂ ਪਹਿਲਾਂ ਅਸੀਂ ਗਰਮ ਮਸਾਲਾ ਲਿਆ ਹੈ, ਥੋੜ੍ਹਾ ਜਿਹਾ ਚਾਟ ਮਸਾਲਾ ਲਿਆ ਹੈ, ਹਲਦੀ ਲਈ ਹੈ ਜੀ ਬਹੁਤ ਥੋੜ੍ਹੀ, ਨਾਲ ਹੀ ਆਪਾਂ ਜੀ ਕਾਲਾ ਨਮਕ ਵੀ ਲਿਆ ਹੈ ਤੇ ਥੋੜ੍ਹੀ ਜਿਹੀ ਆਪਾਂ ਲਈਏ ਕਸਤੂਰੀ ਮੇਥੀ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਦਾ ਇੱਕ ਘੋਲ ਜਿਹਾ ਤਿਆਰ ਕਰ ਲੈਣਾ ਹੈ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਟੋਮੈਟੋ ਕੈਚਅਪ ਪਾਈ ਹੈ। ਤੁਸੀਂ ਇਹ ਸਕਿਪ ਵੀ ਕਰ ਸਕਦੇ ਹੋ, ਇਹਦੀ ਜਗ੍ਹਾ ਤੇ ਤੁਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਚੀਨੀ ਦੇ ਦਾਣੇ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਮਿਠਾਸ ਨਹੀਂ ਲੈ ਕੇ ਆਉਣੀ, ਪਰ ਜਿਹੜੇ ਆਪਾਂ ਮਸਾਲੇ ਪਾਏ ਆ ਉਹਨਾਂ ਨੂੰ ਬੈਲੈਂਸ ਕਰਨ ਲਈ ਆਪਾਂ ਇਹਨੂੰ ਪਾਇਆ ਹੈ। ਤੇ ਪਿਆਜ਼ ਆਪਣੇ ਭੁੰਨ ਗਏ ਸੀਗੇ, ਫਿਰ ਜਿਹੜਾ ਆਪਣਾ ਟਮਾਟਰ ਤੇ ਧਨੀਆ ਆਪਾਂ ਪੀਸ ਕੇ ਰੱਖਿਆ ਹੋਇਆ ਸੀ, ਆਪਾਂ ਉਹ ਪਾ ਲਿਆ ਹੈ। ਧਨੀਆ ਤੁਸੀਂ ਟਮਾਟਰਾਂ ਦੇ ਨਾਲ ਹੀ ਪਾਣਾ ਹੈ, ਉਹਦੇ ਨਾਲ ਹੋਰ ਜ਼ਿਆਦਾ ਵਧੀਆ ਫਲੇਵਰ ਆਏਗਾ। ਤੇ ਨਾਲ ਆਪਾਂ ਨਮਕ ਪਾਵਾਂਗੇ ਤਾਂ ਕਿ ਆਪਣੇ ਟਮਾਟਰ ਜਲਦੀ ਸੌਫਟ ਹੋ ਜਾਣ। ਤੇ ਨਾਲ ਹੀ ਅਸੀਂ ਉਰੇ ਪਾਇਆ ਹੈ ਜੀ ਪਾਓ ਭਾਜੀ ਮਸਾਲਾ। ਇਹ ਆਪਸ਼ਨਲ ਹੈ, ਜੇ ਤੁਸੀਂ ਨਹੀਂ ਵੀ ਪਾਓਗੇ ਤਾਂ ਵੀ ਚੱਲ ਜਾਏਗਾ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਸੀਂ ਆ ਘੋਲ ਦੇ ਵਿੱਚ ਲਾਲ ਮਿਰਚ ਵੀ ਪਾਈ ਸੀਗੀ, ਪਰ ਸਾਡੀ ਉਹ ਕਲਿੱਪ ਮਿਸ ਹੋ ਗਈ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਲਾਲ ਮਿਰਚ ਪਾਣੀ ਹੈ। ਆਪਾਂ ਇਹਦੇ ਵਿੱਚ ਹਰੀ ਮਿਰਚਾਂ ਨਹੀਂ ਯੂਜ਼ ਕਰੀਆਂ, ਲਾਲ ਮਿਰਚਾਂ ਹੀ ਪਾਵਾਂਗੇ ਕਿਉਂਕਿ ਆਪਾਂ ਨੂੰ ਕਲਰ ਵੀ ਚਾਹੀਦਾ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਚੰਗੀ ਤਰ੍ਹਾਂ ਭੁੰਨਾਂਗੇ ਜਦ ਤੱਕ ਆਪਣਾ ਮਸਾਲਾ ਤੇਲ ਨਾ ਛੱਡ ਦੇਵੇ ਤੇ ਆਪਣੇ ਟਮਾਟਰ ਬਹੁਤ ਹੀ ਚੰਗੀ ਤਰ੍ਹਾਂ ਸੌਫਟ ਨਾ ਹੋ ਜਾਣ। ਉਰੇ ਟਮਾਟਰਾਂ ਦਾ ਸੌਫਟ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਉਰੇ ਘੋਟਣੇ ਜਾਂ ਮੈਸ਼ਰ ਨੂੰ ਯੂਜ਼ ਕਰਕੇ ਇਹ ਗ੍ਰੇਵੀ ਨੂੰ ਹੋਰ ਵੀ ਜ਼ਿਆਦਾ ਚੰਗੀ ਤਰ੍ਹਾਂ ਮੈਸ਼ ਕਰ ਸਕਦੇ ਹੋ। ਫਿਰ ਆਪਾਂ ਜਿਹੜੇ ਆਪਣੇ ਘੀਆ ਤੇ ਆਲੂ ਨੂੰ ਮੈਸ਼ ਕਰਿਆ ਸੀ, ਆਪਾਂ ਉਹ ਪਾ ਲਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਉਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਰੈੱਡ ਫੂਡ ਕਲਰ ਪਾਇਆ ਹੈ, ਬਿਲਕੁਲ ਆਪਸ਼ਨਲ ਹੈ, ਤੁਸੀਂ ਬਿਲਕੁਲ ਸਕਿਪ ਕਰ ਸਕਦੇ ਹੋ। ਇਹਦੀ ਜਗ੍ਹਾ ਤੇ ਤੁਸੀਂ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਯੂਜ਼ ਕਰ ਸਕਦੇ ਹੋ, ਪਰ ਬਿਲਕੁਲ ਮਾਰਕੀਟ ਵਰਗੀ ਲੱਗਣ ਲਈ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਪਾਇਆ ਹੈ।
ਤੇ ਬਸ ਆਪਾਂ ਥੋੜ੍ਹੀ ਦੇਰ ਇਹਨੂੰ ਇਦਾਂ ਹੀ ਆਂਚ ਲਗਾਵਾਂਗੇ। ਤੇ ਥੋੜ੍ਹੀ ਸਬਜ਼ੀ ਆਪਣੀ ਖੜੀ ਖੜੀ ਲੱਗ ਰਹੀ ਸੀ, ਇਸ ਕਰਕੇ ਅਸੀਂ ਦੁਬਾਰਾ ਮੈਸ਼ ਕਰ ਲਈਆਂ ਨੇ। ਤੇ ਪਹਿਲਾਂ ਆਪਾਂ ਥੋੜ੍ਹੀ ਭਾਜੀ ਪਾਈ ਸੀ ਤਾਂ ਕਿ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਏ, ਤੇ ਹੁਣ ਆਪਾਂ ਬਾਕੀ ਦੀ ਵੀ ਪਾਤੀ ਹੈ। ਤੁਸੀਂ ਜਦੋਂ ਇਹ ਭਾਜੀ ਬੱਚਿਆਂ ਨੂੰ ਖਿਲਾਓਗੇ ਤਾਂ ਉਹ ਵੀ ਉਹਨਾਂ ਨੂੰ ਬਿਲਕੁਲ ਹੀ ਪਤਾ ਨਹੀਂ ਲੱਗੇਗਾ ਕਿ ਇਹਦੇ ਵਿੱਚ ਆਪਾਂ ਘੀਆ ਯੂਜ਼ ਕਰਿਆ ਹੈ। ਇਹ ਬਿਲਕੁਲ ਜਮਾਂ ਹੀ ਬਾਜ਼ਾਰ ਵਰਗੀ ਤਿਆਰ ਹੁੰਦੀ ਹੈ। ਤੁਸੀਂ ਬਣਾ ਕੇ ਦੇਖਣਾ। ਗਰਮੀਆਂ 'ਚ ਘੀਆ ਵੈਸੇ ਵੀ ਸਿਹਤ ਲਈ ਬਹੁਤ ਚੰਗਾ ਹੁੰਦਾ ਹੈ ਤੇ ਬਹੁਤ ਸਸਤਾ ਵੀ ਮਿਲ ਜਾਂਦਾ ਹੈ। ਤੇ ਇੰਨੀ ਆਸਾਨੀ ਨਾਲ ਤੁਸੀਂ ਘਰੇ ਭਾਜੀ ਬਿਲਕੁਲ ਬਾਜ਼ਾਰ ਵਰਗੀ ਤਿਆਰ ਕਰ ਸਕਦੇ ਹੋ ਤੇ ਬੱਚਿਆਂ ਨੂੰ ਖੁਸ਼ ਕਰ ਸਕਦੇ ਹੋ। ਇੱਦਾਂ ਹੀ ਆਪਾਂ ਜੀ ਨਾਲ ਦੀ ਨਾਲ ਰਝਾਈ ਹੈ ਤੇ ਨਾਲ ਦੀ ਨਾਲ ਆਪਾਂ ਮੈਸ਼ ਕਰੀ ਗਏ ਹਾਂ। ਬਸ ਦਸ ਮਿੰਟ ਹੋਰ ਰਝਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਨਿੰਬੂ ਪਾਵਾਂਗੇ, ਕਿਉਂਕਿ ਨਿੰਬੂ ਤੋਂ ਬਿਨਾਂ ਤਾਂ ਆਪਣੀ ਪਾਵ ਭਾਜੀ ਬਿਲਕੁਲ ਹੀ ਅਧੂਰੀ ਹੈ। ਤੇ ਲਾਸਟ ਤੇ ਆਪਾਂ ਪਾਵਾਂਗੇ ਧਨੀਆ। ਆਪਣੀ ਸਬਜ਼ੀ ਬਿਲਕੁਲ ਹੀ ਤਿਆਰ ਹੈ। ਤੁਸੀਂ ਇੱਕ ਵਾਰ ਆ ਰੈਸਿਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਡੀ ਸਬਜ਼ੀ ਕਿਵੇਂ ਦੀ ਬਣੀ, ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਧੰਨ।